ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ, ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦਿਆਂ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਦੋ ਹਜ਼ਾਰ ਦੋ ਸੌ ਨੌਂ ਅਪਰਾਧੀ ਗ੍ਰਿਫਤਾਰ ਕੀਤੇ ਹਨ। ਇਸ ਤੋਂ ਇਲਾਵਾ ਪੁਲਿਸ ਨੇ ਇੱਕੀ ਵੱਡੇ ਗੈਂਗਸਟਰਾਂ ਖਿਲਾਫ ਕਾਰਵਾਈ ਕੀਤੀ ਹੈ, ਜਦੋਂ ਕਿ ਅੱਠ ਸੌ ਪੱਚੀ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਅਠਾਹਠ ਹਥਿਆਰ ਤੇ ਪੰਜ ਸੌ ਇੱਕ ਵਾਹਨ ਵੀ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮੁਕਤਸਰ ਪੁਲਿਸ ਨੂੰ ਵੱਡੀ ਸਫਲਤਾ ਲੱਗੀ ਆ। ਪੁਲਿਸ ਦੇ ਵੱਲੋਂ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਪੰਜ ਪਿਸਤੌਲ ਬਰਾਮਦ ਕੀਤੇ ਗਏ ਨੇ। ਫੜੇ ਗਏ ਵਿਅਕਤੀਆਂ ਦੀ ਪਹਿਚਾਣ ਗੁਰਦੀਪ ਸਿੰਘ ਤੇ ਗੁਰਸੇਵਕ ਸਿੰਘ ਵਜੋਂ ਹੋਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਨਾਕਾ ਲਗਾਇਆ ਗਿਆ ਸੀ ਮਲੋਟ ਪੁਲਿਸ ਦੇ ਵੱਲੋਂ, ਜਿੱਥੇ ਸ਼ੱਕ ਦੇ ਆਧਾਰ ਤੇ ਜਦੋਂ ਇਹਨਾਂ ਵਿਅਕਤੀਆਂ ਨੂੰ ਰੋਕਿਆ ਗਿਆ ਤਾਂ ਤਲਾਸ਼ੀ ਦੌਰਾਨ ਇਹਨਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹਥਿਆਰ ਬਰਾਮਦ ਹੋਏ, ਪੰਜ ਪਿਸਟਲ ਤੇ ਮੈਗਜ਼ੀਨ ਬਰਾਮਦ ਹੋਏ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਸਾਮਾਨ ਬਰਾਮਦ ਕੀਤਾ ਗਿਆ। ਉੱਥੇ ਪੁਲਿਸ ਦੇ ਵੱਲੋਂ ਪੁੱਛਗਿੱਛ ਜਾਰੀ ਹੈ ਤੇ ਕਈ ਵੱਡੇ ਖੁਲਾਸੇ ਹੋਣ ਦੀ ਜੋ ਉਮੀਦ ਹੈ ਜਤਾਈ ਜਾ ਰਹੀ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਗੁਰਦੀਪ ਸਿੰਘ ਦੇ ਉੱਤੇ ਪਹਿਲਾਂ ਵੀ ਕਤਲ ਦਾ ਮਾਮਲਾ ਦਰਜ ਹੈ, ਜਿਸ ਦੇ ਵਿੱਚ ਉਹ ਨਾਮਜ਼ਦ ਸੀ। ਪੁਲਿਸ ਨੂੰ ਇਹਨਾਂ ਦੋਸ਼ੀਆਂ ਦੀ ਬੜੀ ਦੇਰ ਤੋਂ ਹੀ ਜੋ ਲੋੜੀਂਦੇ ਸਨ, ਲਗਾਤਾਰ ਇਹਨਾਂ ਨੂੰ ਲੱਭਣ ਦੀ, ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਅੱਜ ਨਾਕੇ ਦੌਰਾਨ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹਨਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹਥਿਆਰ ਬਰਾਮਦ ਹੋਏ ਨੇ। ਫੜੇ ਗਏ ਵਿਅਕਤੀਆਂ ਦੀ ਗੁਰਦੀਪ ਸਿੰਘ ਤੇ ਗੁਰਸੇਵਕ ਸਿੰਘ ਵਜੋਂ ਪਹਿਚਾਣ ਹੋਈ ਹੈ, ਜੋ ਕਿ ਬਿਸ਼ਨੋਈ ਗੈਂਗ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਉੱਥੇ ਹੀ ਪੁਲਿਸ ਦੇ ਵੱਲੋਂ ਫੜੇ ਗਏ ਦੋਸ਼ੀਆਂ ਦੇ ਕੋਲੋਂ ਪੁੱਛਗਿੱਛ ਲਗਾਤਾਰ ਜਾਰੀ ਹੈ ਤੇ ਕਈ ਵੱਡੇ ਖੁਲਾਸੇ ਹੋਣ ਦੀ ਗੱਲ ਵੀ ਕਹੀ ਜਾ ਰਹੀ ਹੈ।
ਡਿਸਟ੍ਰਿਕਟ ਪੁਲਿਸ ਮੁਕਤਸਰ ਦੀ ਟੀਮ ਸੀਆਈਏ ਤੇ ਐਸਐਚਓ ਕੱਬਰਵਾਲਾ ਨੇ ਇੱਕ ਸਪੈਸੀਫਿਕ ਤੇ ਪਿਨ ਪੁਆਇੰਟਡ ਇਨਫੋਰਮੇਸ਼ਨ ਡਿਵੈਲਪ ਕੀਤੀ ਤੇ ਉਸ ਦੇ ਬੇਸ ਤੇ ਪ੍ਰੌਮਪਟ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਦੋ ਐਕਿਊਜ਼ਡ ਨੂੰ ਐਪਰੀਹੈਂਡ ਕੀਤਾ ਗਿਆ ਤੇ ਉਨ ਦੋਨੋਂ ਐਕਿਊਜ਼ਡ ਤੇ ਜੋ ਹੈ ਪੰਜ ਵੈਪਨਸ ਦੀ ਤੇ ਐਡੀਸ਼ਨਲ ਮੈਗਜ਼ੀਨਸ ਦੀ ਰਿਕਵਰੀ ਹੋਈ ਹੈ। ਤੋ ਪੁੱਛਗਿੱਛ ਤੇ ਇਹ ਪਤਾ ਚੱਲਿਆ ਹੈਗਾ ਕਿ ਇਹ ਦੋਨੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰਸ ਦੇ ਐਸੋਸੀਏਟਸ ਹੈਗੇ ਤੇ ਇਹ ਜਿਨ੍ਹਾਂ ਨੇ ਐਮਪੀ ਤੋਂ ਵੈਪਨਸ ਜੋ ਹੈ ਇਹ ਮੰਗਾਏ ਸੀਗੇ। ਤੋ ਇਹਨਾਂ ਦਾ ਜੋ ਇੱਕ ਹੈਂਡਲਰ ਹੈਗਾ, ਉਸ ਤੇ ਵੀ ਮਲਟੀਪਲ ਐਫ I Rs ਵੱਖ-ਵੱਖ ਥਾਵਾਂ ਦੀ ਰਜਿਸਟਰ ਹੈਗੀ ਹੈ। ਤੇ ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਐਸੋਸੀਏਟਸ ਤੇ ਇਸ ਲੈਵਲ ਤੇ ਰਿਕਵਰੀ ਹੋਣਾ ਤੇ ਮੁਕਤਸਰ ਪੁਲਿਸ ਨੇ ਇੱਕ ਮੇਬੀ ਪੋਟੈਂਸ਼ੀਅਲ ਜੋ ਇੱਕ ਸਿਲੈਕਟਿਵ ਟਾਰਗੇਟਿੰਗ ਹੋ ਸਕਦੀ ਸੀ ਜਾਂ ਇੱਕ ਸਿਲੈਕਟਿਵ ਕਿਲਿੰਗ ਹੋ ਸਕਦੀ ਸੀ, ਉਸ ਨੂੰ ਇੱਕ ਬਚਾਵ ਹੋ ਗਿਆ ਹੈਗਾ। ਤੇ we are committed for exemplary action against gangsters and criminals. Muktsar police ਨੇ ਇਸ 'ਚ ਚੰਗਾ ਟੀਮ ਵਰਕ ਕੀਤਾ ਹੈਗਾ। ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਅ, ਸਾਰੀ ਟੀਮਸ ਨੇ ਇਸ 'ਚ ਚੰਗਾ ਕੰਮ ਕੀਤਾ ਤੇ ਇਸ ਦੀ ਫਰਦਰ ਪੁੱਛਗਿੱਛ ਕੇਸ ਦੀ ਕੀਤੀ ਜਾ ਰਹੀ ਹੈਗੀ। ਤੋ ਇਹਨਾਂ ਦੀ ਪੁਲਿਸ ਰਿਮਾਂਡ ਸਿਕਿਉਰ ਕਰਕੇ ਅੱਗੇ ਵੀ ਫਰਦਰ ਡਿਵੈਲਪਮੈਂਟ ਕੀਤੀ ਜਾਏਗੀ। ਇਨੀਸ਼ੀਅਲ ਇਸ ਤੇ ਗੱਲ ਸਾਹਮਣੇ ਆਈ ਹੈਗੀ ਕਿ ਇਹ ਇਹਨਾਂ ਦੇ ਕੋਈ ਪੁਰਾਣੇ ਮਰਡਰ ਮੈਟਰ ਤੇ ਰਿਲੇਟਡ ਜੋ ਮੋਗਾ ਦਾ ਇਹ ਦੋਨੋਂ ਅਕਿਊਜ਼ਡ ਹੈਗੇ, ਇੱਕ ਗੁਰਦੀਪ ਸਿੰਘ ਹੈਗਾ ਮੋਗੇ ਦਾ, ਇੱਕ ਗੁਰਸੇਵਕ ਸਿੰਘ ਹੈ ਲੁਧਿਆਣੇ ਜ਼ਿਲ੍ਹੇ ਦਾ। ਤੋ ਇਹਨਾਂ ਦੇ ਪਹਿਲੇ ਵੀ ਕਿਸ ਲੈਵਲ ਦੀ ਐਕਟੀਵਿਟੀ ਰਹੀ ਹੈਗੀ ਹੈ, ਉਹ ਅਸੀਂ ਅ, ਜੋ ਵੀ ਕੰਸਰਨ ਲਿੰਕੇਜਸ ਕੇਸ ਤੇ ਡਿਵੈਲਪ ਹੋਏਗੀ, ਉਸ ਤੇ ਫਰਦਰ ਡਿਵੈਲਪ ਕਰਾਂਗੇ। ਨਹੀਂ, ਦੇਖੋ, ਇਹ ਜੋ ਇਸਦਾ ਹੈਂਡਲਰ ਹੈਗਾ, ਇਹ ਇਸ ਦਾ ਨਾਮ ਹੈਗਾ ਨੀਲਾ ਔਰ ਇੱਕ ਦੂਜਾ ਹੈ ਜੱਗਾ। ਇਨ ਦੋਨੋਂ ਦੇ ਕਹੇ ਤੇ ਇਹ ਵੈਪਨਸ ਐਮਪੀ ਤੋਂ ਲੈ ਕੇ ਆਏ ਹੈਗੇ। ਤੇ ਇਨੀਸ਼ੀਅਲ ਗੱਲ ਇਹੀ ਸਾਹਮਣੇ ਆਈ ਹੈ ਪੁੱਛਗਿੱਛ ਤੇ ਕਿ ਇਹ ਦੋ ਵੈਪਨ ਇਹਨਾਂ ਨੇ ਰੱਖਣੇ ਸੀਗੇ ਤੇ ਬਾਕੀ ਤਿੰਨ ਵੈਪਨ ਜੋ ਇਹਨਾਂ ਦੇ ਹੈਂਡਲਰ ਦੇ ਕਹੇ ਤੇ ਅੱਗੇ ਸਪਲਾਈ ਕਰਨੇ ਸੀਗੇ। ਤੋ ਫਰਦਰ ਇਹਨਾਂ ਦੇ ਸਾਰੀ ਜੋ ਹੈ ਪੁੱਛਗਿੱਛ ਤੇ ਗੱਲ ਸਾਹਮਣੇ ਜੋ ਆਏਗੀ, ਉਸ ਤੇ ਬਾਅਦ ਹੀ ਕਾਰਵਾਈ ਕੀਤੀ।
ਇਹ ਪਹਿਲਾਂ ਵੀ ਕਿਸੇ ਵਾਰਦਾਤ ਵਿੱਚ ਸ਼ਾਮਲ ਹੈਗੇ?
ਇਹ ਜੱਗਾ ਤੇ ਇਹ ਦੂਸਰਾ ਜਿਹੜਾ ਹੈਗਾ ਨੀਲਾ, ਇਹਨਾਂ ਤੇ ਮਲਟੀਪਲ ਐਫ I Rs ਹੈਗੀਆਂ ਵੱਖ-ਵੱਖ ਥਾਵਾਂ ਦੀ। ਤੋ ਇਸ 'ਚ ਆਰਮਸ ਐਕਟ ਤੇ ਐਨਡੀਪੀਐਸ ਦੀ ਐਫ I Rs ਹੈਗੀਆਂ। ਇਹ ਜੋ ਤੁਹਾਡੇ ਚਾਰ ਵੈਪਨਸ ਚਾਰ ਵੈਪਨਸ ਤੋਂ ਹੈਗੇ, ਇਹ ਤੀਹ ਬੋਰ ਦੇ ਹੈਗੇ, ਨਹੀਂ, ਬੱਤੀ ਬੋਰ ਦੇ ਹੈਗੇ ਚਾਰ ਵੈਪਨ, ਤੀਹ ਬੋਰ ਦਾ ਇੱਕ ਵੈਪਨ ਹੈ ਤੇ ਪੰਜ ਇਸ 'ਚ ਐਡੀਸ਼ਨਲ ਮੈਗਜ਼ੀਨਸ ਹੈ।
ਸਰ, ਇਹ ਅਹ, ਕਿਸ ਤਰ੍ਹਾਂ ਇਹ ਪੁਲਿਸ ਦੇ ਅੜਿੱਕੇ ਚੜ੍ਹੇ ਆ, ਕਿਸ ਤਰ੍ਹਾਂ ਉਹਨਾਂ ਨੂੰ ਇੰਟਰੋਗੇਟ ਕੀਤਾ?
ਇਹ ਪੁਲਿਸ ਨੇ ਸਪੈਸੀਫਿਕ ਇਨਫੋਰਮੇਸ਼ਨ ਇੱਕ ਡਿਵੈਲਪ ਕੀਤੀ ਸੀ, ਉਸਦੇ ਐਸਐਚਓ ਕਬਰਵਾਲਾ ਨੇ ਤੇ ਟੀਮ ਸੀਆਈਏ ਮਲੋਟ ਨੇ ਇਸ 'ਚ ਫਿਰ ਕਾਰਵਾਈ ਕਰਨੀ ਸ਼ੁਰੂ ਕੀਤੀ ਤੇ ਫਰਦਰ ਇਸ ਨੂੰ ਪ੍ਰੋਸੈਸ ਜਬ ਕੀਤਾ ਗਿਆ ਤਾਂ ਗੱਲ ਇਹ ਵੈਰੀਫਾਈ ਹੋਈ ਕਿ ਦੋ ਸਸਪੈਕਟਸ ਜੋ ਹੈਗੇ ਇਸ ਤਰ੍ਹਾਂ ਉੱਥੇ ਮੂਵਮੈਂਟ 'ਚ ਹੈਗੇ ਤੇ ਉਹਨਾਂ ਨੂੰ ਜੋ ਪੱਕੀ ਟਿੱਬੀ ਨਾਕਾ ਪੁਆਇੰਟ ਦੇ ਕੋਲ ਜੋ ਹੈ ਉਹਨਾਂ ਨੂੰ ਇੰਟਰਸੈਪਟ ਕੀਤਾ ਗਿਆ।
ਜ਼ਿਲ੍ਹੇ ਦੇ ਵਿੱਚ ਸਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਨਾ ਹੋਣ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਤੁਹਾਡੇ ਮਾਧਿਅਮ ਤੇ ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਉਹਨਾਂ ਨੂੰ ਆਪਣੇ ਆਲੇ ਦੁਆਲੇ ਜਾਂ ਜੋ ਵੀ ਉਹਨਾਂ ਨੂੰ ਕੋਈ ਸਸਪੀਸ਼ੀਅਸ ਐਕਟੀਵਿਟੀ ਜਾਂ ਸਸਪੈਕਟ ਕੋਈ ਨੋਟਿਸ 'ਚ ਆਉਂਦਾ ਹੈਗਾ ਤੇ ਉਸ ਦੀ ਐਕਟੀਵਿਟੀ ਬਾਰੇ, ਉਸ ਬੰਦੇ ਦੇ ਬਾਰੇ ਜੋ ਵੀ ਹੈਗੀ ਹੈ, ਪੁਲਿਸ ਨੂੰ ਤੁਰੰਤ ਕੰਟਰੋਲ ਰੂਮ ਤੇ, ਲੋਕਲ ਥਾਣੇ ਤੇ ਉਹ ਗੱਲ ਦੱਸੀ ਜਾਏ, ਸ਼ੇਅਰ ਕੀਤੀ ਜਾਏ। ਪੁਲਿਸ ਉਸ 'ਚ ਪ੍ਰੋਮਪਟਲੀ ਤੇ ਤੁਰੰਤ ਕਾਰਵਾਈ ਕਰੇਗੀ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮੁਕਤਸਰ ਪੁਲਿਸ ਨੂੰ ਵੱਡੀ ਸਫਲਤਾ ਲੱਗੀ ਆ। ਪੁਲਿਸ ਦੇ ਵੱਲੋਂ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਪੰਜ ਪਿਸਤੌਲ ਬਰਾਮਦ ਕੀਤੇ ਗਏ ਨੇ। ਫੜੇ ਗਏ ਵਿਅਕਤੀਆਂ ਦੀ ਪਹਿਚਾਣ ਗੁਰਦੀਪ ਸਿੰਘ ਤੇ ਗੁਰਸੇਵਕ ਸਿੰਘ ਵਜੋਂ ਹੋਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਨਾਕਾ ਲਗਾਇਆ ਗਿਆ ਸੀ ਮਲੋਟ ਪੁਲਿਸ ਦੇ ਵੱਲੋਂ, ਜਿੱਥੇ ਸ਼ੱਕ ਦੇ ਆਧਾਰ ਤੇ ਜਦੋਂ ਇਹਨਾਂ ਵਿਅਕਤੀਆਂ ਨੂੰ ਰੋਕਿਆ ਗਿਆ ਤਾਂ ਤਲਾਸ਼ੀ ਦੌਰਾਨ ਇਹਨਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹਥਿਆਰ ਬਰਾਮਦ ਹੋਏ, ਪੰਜ ਪਿਸਟਲ ਤੇ ਮੈਗਜ਼ੀਨ ਬਰਾਮਦ ਹੋਏ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਸਾਮਾਨ ਬਰਾਮਦ ਕੀਤਾ ਗਿਆ। ਉੱਥੇ ਪੁਲਿਸ ਦੇ ਵੱਲੋਂ ਪੁੱਛਗਿੱਛ ਜਾਰੀ ਹੈ ਤੇ ਕਈ ਵੱਡੇ ਖੁਲਾਸੇ ਹੋਣ ਦੀ ਜੋ ਉਮੀਦ ਹੈ ਜਤਾਈ ਜਾ ਰਹੀ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਗੁਰਦੀਪ ਸਿੰਘ ਦੇ ਉੱਤੇ ਪਹਿਲਾਂ ਵੀ ਕਤਲ ਦਾ ਮਾਮਲਾ ਦਰਜ ਹੈ, ਜਿਸ ਦੇ ਵਿੱਚ ਉਹ ਨਾਮਜ਼ਦ ਸੀ। ਪੁਲਿਸ ਨੂੰ ਇਹਨਾਂ ਦੋਸ਼ੀਆਂ ਦੀ ਬੜੀ ਦੇਰ ਤੋਂ ਹੀ ਜੋ ਲੋੜੀਂਦੇ ਸਨ, ਲਗਾਤਾਰ ਇਹਨਾਂ ਨੂੰ ਲੱਭਣ ਦੀ, ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਅੱਜ ਨਾਕੇ ਦੌਰਾਨ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹਨਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹਥਿਆਰ ਬਰਾਮਦ ਹੋਏ ਨੇ। ਫੜੇ ਗਏ ਵਿਅਕਤੀਆਂ ਦੀ ਗੁਰਦੀਪ ਸਿੰਘ ਤੇ ਗੁਰਸੇਵਕ ਸਿੰਘ ਵਜੋਂ ਪਹਿਚਾਣ ਹੋਈ ਹੈ, ਜੋ ਕਿ ਬਿਸ਼ਨੋਈ ਗੈਂਗ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਉੱਥੇ ਹੀ ਪੁਲਿਸ ਦੇ ਵੱਲੋਂ ਫੜੇ ਗਏ ਦੋਸ਼ੀਆਂ ਦੇ ਕੋਲੋਂ ਪੁੱਛਗਿੱਛ ਲਗਾਤਾਰ ਜਾਰੀ ਹੈ ਤੇ ਕਈ ਵੱਡੇ ਖੁਲਾਸੇ ਹੋਣ ਦੀ ਗੱਲ ਵੀ ਕਹੀ ਜਾ ਰਹੀ ਹੈ।
ਡਿਸਟ੍ਰਿਕਟ ਪੁਲਿਸ ਮੁਕਤਸਰ ਦੀ ਟੀਮ ਸੀਆਈਏ ਤੇ ਐਸਐਚਓ ਕਬਰਵਾੜਾ ਨੇ ਇੱਕ ਸਪੈਸੀਫਿਕ ਤੇ ਪਿਨ ਪੁਆਇੰਟਡ ਇਨਫੋਰਮੇਸ਼ਨ ਡਿਵੈਲਪ ਕੀਤੀ ਤੇ ਉਸ ਦੇ ਬੇਸ ਤੇ ਪ੍ਰੌਮਪਟ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਦੋ ਐਕਿਊਜ਼ਡ ਨੂੰ ਐਪਰੀਹੈਂਡ ਕੀਤਾ ਗਿਆ ਤੇ ਉਨ ਦੋਨੋਂ ਐਕਿਊਜ਼ਡ ਤੇ ਜੋ ਹੈ ਪੰਜ ਵੈਪਨਸ ਦੀ ਤੇ ਐਡੀਸ਼ਨਲ ਮੈਗਜ਼ੀਨਸ ਦੀ ਰਿਕਵਰੀ ਹੋਈ ਹੈ। तो ਪੁੱਛਗਿੱਛ ਤੇ ਇਹ ਪਤਾ ਚੱਲਿਆ ਹੈਗਾ ਕਿ ਇਹ ਦੋਨੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰਸ ਦੇ ਐਸੋਸੀਏਟਸ ਹੈਗੇ ਤੇ ਇਹ ਜਿਨ੍ਹਾਂ ਨੇ ਐਮਪੀ ਤੋਂ ਵੈਪਨਸ ਜੋ ਹੈ ਇਹ ਮੰਗਾਏ ਸੀਗੇ। ਤੋਂ ਇਹਨਾਂ ਦਾ ਜੋ ਇੱਕ ਹੈਂਡਲਰ ਹੈਗਾ, ਉਸ ਤੇ ਵੀ ਮਲਟੀਪਲ ਐਫ I Rs ਵੱਖ-ਵੱਖ ਥਾਵਾਂ ਦੀ ਰਜਿਸਟਰ ਹੈਗੀ ਹੈ ਤੇ ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਐਸੋਸੀਏਟਸ ਤੇ ਇਸ ਲੈਵਲ ਤੇ ਰਿਕਵਰੀ ਹੋਣਾ ਤੇ ਮੁਕਤਸਰ ਪੁਲਿਸ ਨੇ ਇੱਕ ਮੇਬੀ ਪੋਟੈਂਸ਼ੀਅਲ ਜੋ ਇੱਕ ਸਿਲੈਕਟਿਵ ਟਾਰਗੇਟਿੰਗ ਹੋ ਸਕਦੀ ਸੀ ਜਾਂ ਇੱਕ ਸਿਲੈਕਟਿਵ ਕਿਲਿੰਗ ਹੋ ਸਕਦੀ ਸੀ, ਉਸ ਨੂੰ ਇੱਕ ਬਚਾਵ ਹੋ ਗਿਆ ਹੈਗਾ। ਤੇ we are committed for exemplary action against gangsters and criminals. Muktsar police ਨੇ ਇਸ 'ਚ ਚੰਗਾ ਟੀਮ ਵਰਕ ਕੀਤਾ ਹੈਗਾ। ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਸਾਰੀ ਟੀਮਸ ਨੇ ਇਸ 'ਚ ਚੰਗਾ ਕੰਮ ਕੀਤਾ ਤੇ ਇਸ ਦੀ ਫਰਦਰ ਪੁੱਛਗਿੱਛ ਕੇਸ ਦੀ ਕੀਤੀ ਜਾ ਰਹੀ ਹੈਗੀ। ਤੋਂ ਇਹਨਾਂ ਦੀ ਪੁਲਿਸ ਰਿਮਾਂਡ ਸਿਕਿਉਰ ਕਰਕੇ ਅੱਗੇ ਵੀ ਫਰਦਰ ਡਿਵੈਲਪਮੈਂਟ ਕੀਤੀ ਜਾਏਗੀ। ਇਨੀਸ਼ੀਅਲ ਇਸ ਤੇ ਗੱਲ ਸਾਹਮਣੇ ਆਈ ਹੈਗੀ ਕਿ ਇਹ ਇਹਨਾਂ ਦੇ ਕੋਈ ਪੁਰਾਣੇ ਮਰਡਰ ਮੈਟਰ ਤੇ ਰਿਲੇਟਡ ਜੋ ਮੋਗਾ ਦਾ ਇਹ ਦੋਨੋਂ ਐਕਿਊਜ਼ਡ ਹੈਗੇ, ਇੱਕ ਗੁਰਦੀਪ ਸਿੰਘ ਹੈਗਾ ਮੋਗੇ ਦਾ, ਇੱਕ ਗੁਰਸੇਵਕ ਸਿੰਘ ਹੈ ਲੁਧਿਆਣੇ ਜ਼ਿਲ੍ਹੇ ਦਾ। ਤੋਂ ਇਹਨਾਂ ਦੇ ਪਹਿਲੇ ਵੀ ਕਿਸ ਲੈਵਲ ਦੀ ਐਕਟੀਵਿਟੀ ਰਹੀ ਹੈਗੀ ਹੈ, ਉਹ ਅਸੀਂ ਜੋ ਵੀ ਕੰਸਰਨ ਲਿੰਕੇਜਸ ਕੇਸ ਤੇ ਡਿਵੈਲਪ ਹੋਏਗੀ, ਉਸ ਤੇ ਫਰਦਰ ਡਿਵੈਲਪ ਕਰਾਂਗੇ। ਨਹੀਂ, ਦੇਖੋ, ਇਹ ਜੋ ਇਸਦਾ ਹੈਂਡਲਰ ਹੈਗਾ, ਇਹ ਇਸ ਦਾ ਨਾਮ ਹੈਗਾ ਨੀਲਾ ਔਰ ਇੱਕ ਦੂਜਾ ਹੈ ਜੱਗਾ। ਇਨ ਦੋਨੋਂ ਦੇ ਕਹੇ ਤੇ ਇਹ ਵੈਪਨਸ ਐਮਪੀ ਤੋਂ ਲੈ ਕੇ ਆਏ ਹੈਗੇ ਤੇ ਇਨੀਸ਼ੀਅਲ ਗੱਲ ਇਹੀ ਸਾਹਮਣੇ ਆਈ ਹੈ ਪੁੱਛਗਿੱਛ ਤੇ ਕਿ ਇਹ ਦੋ ਵੈਪਨ ਇਹਨਾਂ ਨੇ ਰੱਖਣੇ ਸੀਗੇ ਤੇ ਬਾਕੀ ਤਿੰਨ ਵੈਪਨ ਜੋ ਇਹਨਾਂ ਦੇ ਹੈਂਡਲਰ ਦੇ ਕਹੇ ਤੇ ਅੱਗੇ ਸਪਲਾਈ ਕਰਨੇ ਸੀਗੇ। ਤੋਂ ਫਰਦਰ ਇਹਨਾਂ ਦੇ ਸਾਰੀ ਜੋ ਹੈ ਪੁੱਛਗਿੱਛ ਤੇ ਗੱਲ ਸਾਹਮਣੇ ਜੋ ਆਏਗੀ, ਉਸ ਤੇ ਬਾਅਦ ਹੀ ਕਾਰਵਾਈ ਕੀਤੀ।
ਇਹ ਪਹਿਲਾਂ ਵੀ ਕਿਸੇ ਵਾਰਦਾਤ ਵਿੱਚ ਸ਼ਾਮਲ ਹੈਗੇ?
ਇਹ ਜੱਗਾ ਤੇ ਇਹ ਦੂਸਰਾ ਜਿਹੜਾ ਹੈਗਾ ਨੀਲਾ, ਇਹਨਾਂ ਤੇ ਮਲਟੀਪਲ ਐਫ ਆਈ ਆਰਸ ਹੈਗੀਆਂ ਵੱਖ-ਵੱਖ ਥਾਵਾਂ ਦੀ।
ਤੋ ਇਸ 'ਚ ਆਰਮਸ ਐਕਟ ਤੇ ਐਨਡੀਪੀਐਸ ਦੀ ਐਫ ਆਈ ਆਰ ਹੈਗੀ ਹੈ। ਇਹ ਜੋ ਤੁਹਾਡੇ ਚਾਰ ਵੈਪਨਸ, ਚਾਰ ਵੈਪਨਸ ਤੋਂ ਹੈਗੇ, ਤੀਹ ਬੋਰ ਦੇ ਹੈਗੇ, ਨਹੀਂ, ਬੱਤੀ ਬੋਰ ਦੇ ਹੈਗੇ ਚਾਰ ਵੈਪਨ, ਤੀਹ ਬੋਰ ਦਾ ਇੱਕ ਵੈਪਨ ਹੈ ਤੇ ਪੰਜ ਇਸ 'ਚ ਐਡੀਸ਼ਨਲ ਮੈਗਜ਼ੀਨਸ ਹੈ।
ਸਰ, ਇਹ ਅਹ, ਕਿਸ ਤਰ੍ਹਾਂ ਇਹ ਪੁਲਿਸ ਦੇ ਅੜਿੱਕੇ ਚੜੇ ਆ, ਕਿਸ ਤਰ੍ਹਾਂ ਇਹਨਾਂ ਨੂੰ ਇੰਟਰੋਗੇਟ ਕੀਤਾ?
ਇਹ ਪੁਲਿਸ ਨੇ ਸਪੈਸੀਫਿਕ ਇਨਫੋਰਮੇਸ਼ਨ ਇੱਕ ਡਿਵੈਲਪ ਕੀਤੀ ਸੀ, ਉਸਦੇ ਐਸਐਚਓ ਕਬਰਵਾਲਾ ਨੇ ਤੇ ਟੀਮ ਸੀਆਈਏ ਮਲੋਟ ਨੇ ਇਸ 'ਚ ਫਿਰ ਕਾਰਵਾਈ ਕਰਨੀ ਸ਼ੁਰੂ ਕੀਤੀ ਤੇ ਫਰਦਰ ਇਸ ਨੂੰ ਪ੍ਰੋਸੈਸ ਜਬ ਕੀਤਾ ਗਿਆ ਤਾਂ ਗੱਲ ਇਹ ਵੈਰੀਫਾਈ ਹੋਈ ਕਿ ਦੋ ਸਸਪੈਕਟਸ ਜੋ ਹੈਗੇ ਇਸ ਤਰ੍ਹਾਂ ਉੱਥੇ ਮੂਵਮੈਂਟ 'ਚ ਹੈਗੇ ਤੇ ਉਹਨਾਂ ਨੂੰ ਜੋ ਪੱਕੀ ਟਿੱਬੀ ਨਾਕਾ ਪੁਆਇੰਟ ਦੇ ਕੋਲ ਜੋ ਹੈ ਉਹਨਾਂ ਨੂੰ ਇੰਟਰਸੈਪਟ ਕੀਤਾ ਗਿਆ।
ਜ਼ਿਲ੍ਹੇ ਦੇ ਵਿੱਚ ਸਰ ਇਹ ਪੂਰੀਆਂ ਵਾਰਦਾਤਾਂ ਨਾ ਹੋਣ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਤੁਹਾਡੇ ਮਾਧਿਅਮ ਤੇ ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਉਹਨਾਂ ਨੂੰ ਆਪਣੇ ਆਲੇ ਦੁਆਲੇ ਜਾਂ ਜੋ ਵੀ ਉਹਨਾਂ ਨੂੰ ਕੋਈ ਸਸਪੀਸ਼ੀਅਸ ਐਕਟੀਵਿਟੀ ਜਾਂ ਸਸਪੈਕਟ ਕੋਈ ਨੋਟਿਸ ਚ ਆਉਂਦਾ ਹੈਗਾ ਤੇ ਉਸ ਦੀ ਐਕਟੀਵਿਟੀ ਬਾਰੇ, ਉਸ ਬੰਦੇ ਦੇ ਬਾਰੇ ਜੋ ਵੀ ਹੈਗੀ ਹੈ, ਪੁਲਿਸ ਨੂੰ ਤੁਰੰਤ ਕੰਟਰੋਲ ਰੂਮ ਤੇ, ਲੋਕਲ ਥਾਣੇ ਤੇ ਉਹ ਗੱਲ ਦੱਸੀ ਜਾਏ, ਸ਼ੇਅਰ ਕੀਤੀ ਜਾਏ। ਪੁਲਿਸ ਉਸ 'ਚ ਪ੍ਰੋਮਪਟਲੀ ਤੇ ਤੁਰੰਤ ਕਾਰਵਾਈ ਕਰੇਗੀ।